ਮਾਣਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਮੁਤਾਬਿਕ ਜਿਹੜੀ ਸਾਡੀ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਹੈ, ਉਹਦੇ ਵਿੱਚ SBS nagar ਪੁਲਿਸ ਨੂੰ ਕੱਲ੍ਹ ਇੱਕ ਭਾਰੀ ਕਾਮਯਾਬੀ ਬਰਾਮਦ ਅ, ਮਿਲੀ ਹੈਗੀ ਹੈ। ਸਾਡੇ ਸੀਆਈਏ ਦੇ ਐਸਆਈ ਸੁਰਿੰਦਰ ਸਿੰਘ ਜਦੋਂ ਪਿੰਡ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ ਤਾਂ ਉਧਰੋਂ ਦੋ ਅਣਪਛਾਤੇ ਨੌਜਵਾਨ ਆਂਦੇ ਦਿਖਾਈ ਦਿੱਤੇ। ਜਦੋਂ ਉਸ ਮੋਟਰਸਾਈਕਲ ਨੂੰ ਰੋਕਿਆ ਗਿਆ, ਉਹ ਮੋਟਰਸਾਈਕਲ ਸੁੱਟ ਕੇ ਭੱਜਣ ਲੱਗੇ। ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ ਤੇ ਉੱਥੇ ਸਾਡੇ ਡੀਐਸਪੀ ਡੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਜਿਹੜੀ ਛੇ ਕਿਲੋ ਸੌ ਗ੍ਰਾਮ ਅਫੀਮ ਉਹਨਾਂ ਕੋਲੋਂ ਬਰਾਮਦ ਹੋਈ। ਉਹਦੇ ਵਿੱਚ ਅਸੀਂ ਇੱਕ ਐਨਡੀਪੀਐਸ ਦਾ ਮੁਕੱਦਮਾ ਸਦਰ ਨਵਾਂ ਸ਼ਹਿਰ ਦੇ ਵਿੱਚ ਦਰਜ ਕੀਤਾ। ਇਹਦੇ ਵਿੱਚ ਦੋ ਅਕਿਊਜ਼ ਨੂੰ ਰਾਉਂਡ ਅਪ ਕੀਤਾ ਗਿਆ, ਇੱਕ ਲਵਦੀਪ ਸਿੰਘ ਤੇ ਦੂਸਰਾ ਆਕਾਸ਼ਦੀਪ ਸਿੰਘ।
ਇਹ ਕਿੱਥੇ ਦੇ ਰਹਿਣ ਵਾਲੇ ਦੋਵਾਂ?
ਇਹ ਦੋਵੇਂ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈ। ਜਿਹੜਾ ਲਵਦੀਪ ਸਿੰਘ ਹੈਗਾ, ਉਹ ਜੈਨਪੁਰ ਥਾਣਾ ਬਲਾਚੌਰ ਦਾ ਰਹਿਣ ਵਾਲਾ ਹੈ ਤੇ ਆਕਾਸ਼ਦੀਪ ਸਿੰਘ ਜਿਹੜਾ ਹੈਗਾ, ਉਹ ਸਜਾਵਲਪੁਰ ਥਾਣਾ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ।
ਇਹ ਓਪੀਐਮ ਕਿੱਥੋਂ ਲੈ ਕੇ ਆਏ ਸਰ?
ਇਹ ਅ, ਬਿਲਕੁਲ ਜੀ, ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ, ਤਿੰਨ ਦਿਨ ਦਾ ਰਿਮਾਂਡ ਮਿਲ ਗਿਆ। ਅਸੀਂ ਇਹਦੇ ਵਿੱਚ ਬਿਲਕੁਲ ਦੋਵੇਂ ਫਾਰਵਰਡ ਤੇ ਬੈਕਵਰਡ ਲਿੰਕੇਜ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਕਿਹਨੂੰ ਅੱਗੇ ਵੇਚਣੀ ਸੀ।
ਪਹਿਲੇ ਵੀ ਕੋਈ ਮਾਮਲੇ ਦਰਜ ਇਹਨਾਂ ਤੇ?
ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਇਹਨਾਂ ਦੋਵਾਂ ਖਿਲਾਫ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈਗਾ।
ਮੋਟਰਸਾਈਕਲ ਚੋਰੀ,
ਇਹ ਆਪ ਵੀ ਨਸ਼ਾ ਕਰਦੇ ਸੀ ਜੀ?
ਇਹ ਅ, ਬਿਲਕੁਲ ਜੀ, ਅਸੀਂ ਇਹਨੂੰ ਚੈੱਕ ਕਰਾਂਗੇ। ਸਾਨੂੰ ਲੱਗਦਾ ਕਿ ਆਪ ਵੀ ਕੰਜ਼ਿਊਮ ਕਰਦੇ ਸੀਗੇ।
ਇਹ ਮੋਟਰਸਾਈਕਲ ਚੋਰੀ ਦਾ ਵੀ इसका ਆਪਣਾ ਕੋਈ ਪਤਾ
ਇਹ ਮੋਟਰਸਾਈਕਲ ਜਿਹੜਾ ਹੈਗਾ ਜੀ, ਇਹਨੂੰ ਇਹ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦਾ ਆਪਣਾ ਹੈਗਾ, ਬਟ ਫਿਰ ਵੀ ਜਿਹੜੀ ਇਹਦੀ ਕਾਪੀ ਹੈਗੀ ਉਹ ਅਸੀਂ ਲੈ ਲਈ ਹੈ। ਉਹ ਸਾਰਾ ਪਿੱਛੋਂ ਵੈਰੀਫਾਈ ਕਰਾਂਗੇ ਆਰਟੀਓ ਦਫ਼ਤਰ ਤੋਂ ਕਿ ਇਹ ਚੋਰੀ ਦਾ ਜੀ।
ਇਹ ਕੀ ਉਹ ਕੁੱਲ ਕੀਮਤ ਕਿਤਨੀ ਹੋਈ ਸਰ? ਛੇ ਕਿਲੋ ਜਿਹੜਾ ਅਫੀਮ ਹੈ ਕੀ ਕੀਮਤ ਕੀ ਹੈ?
ਇਹਦੇ ਵਿੱਚ ਤਾਂ ਇਹ ਅਲੱਗ-ਅਲੱਗ ਕੀਮਤ ਹੈਗੀ ਹੈ, ਅ, ਬਿਲਕੁਲ ਅ, ਮਤਲਬ ਲੋਕਲ ਅਲੱਗ ਹੈ ਜਿੱਥੋਂ ਲੈ ਕੇ ਜਾਂਦੇ ਆ। ਜਿਵੇਂ ਪਹਿਲੇ ਪੜਾਅ 'ਚ ਕੁਛ ਹੋਰ ਹੋਈ, ਸੈਕੰਡ ਪੜਾਅ 'ਚ, ਤੀਜੇ ਪੜਾਅ 'ਚ, ਤਾਂ ਇਹਨਾਂ ਦੀ ਕੀਮਤ ਬਦਲਦੀ ਰਹਿੰਦੀ ਹੈ, ਤਾਂ ਅਸੀਂ ਇਹਨੂੰ ਅਕਾਊਂਟ ਫੋਰ ਨਹੀਂ ਕਰ ਸਕਦੇ ਕੀ ਕੀਮਤ ਹੈ।
ਇਸ ਤੋਂ ਪਹਿਲੇ ਵੀ ਕੋਈ ਲੈ ਕੇ ਆਇਆ ਮਾਲ, ਇਹ ਦੱਸਿਆ ਹੋਣਾ ਕੋਈ ਪੁੱਛਤਾ?
ਇਹ ਜੀ ਬਿਲਕੁਲ ਤਫਤੀਸ਼ ਦਾ ਪਾਰਟ ਹੈ। ਸਾਨੂੰ ਜੋ ਹੁਣ ਤੱਕ ਲੱਗਦਾ ਹੈਗਾ ਕਿ ਹਾਂ, ਪਹਿਲਾਂ ਵੀ ਇਹ ਕੰਮ ਕਰਦੇ ਰਹੇ, ਬਟ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਸਰ, ਐਡੀ ਵੱਡੀ ਖੇਪ ਹੈ, ਪਰਚੂਨ ਚ ਤਾਂ ਨਹੀਂ ਇਹ ਵੇਚਦੇ ਹੋਣੇ, ਸਿੱਧਾ ਮੂਹਰੇ ਕਿਤੇ ਡਿਲੀਵਰ ਕਰਨ ਜਾ ਰਹੇ ਹੋਣੇ।
ਅ, ਬਿਲਕੁਲ ਜੀ, ਸਾਨੂੰ ਵੀ ਇਹੀ ਲੱਗਦਾ। ਅਸੀਂ ਪਿੱਛੇ ਤੱਕ ਵੀ ਜਾਵਾਂਗੇ, ਕੀ ਪਤਾ ਹੋ ਸਕਦਾ ਕਿ ਜਿੱਥੋਂ ਇਹ ਲੈ ਕੇ ਆਉਂਦੇ ਆ, ਉੱਥੋਂ ਹੋਰ ਜ਼ਿਆਦਾ ਉਹ ਰਿਕਵਰੀ ਹੋ ਸਕੇ।
ਔਰ ਵੀ ਕੋਈ ਸਹਿਯੋਗੀ ਇਹਨਾਂ ਦੇ ਨਾਲ ਕਿ ਦੋ ਹੀ ਸੀਗੇ ਮੁੰਡੇ?
ਇਹ ਹਜੇ ਤੱਕ ਤਾਂ ਜੀ ਦੋ ਹੀ ਦੋ ਹੀ ਦਾ ਨਾਮ ਸਾਹਮਣੇ ਆਇਆ। ਅਸੀਂ ਬੈਕਵਰਡ ਲਿੰਕ ਦੇ ਵਿੱਚ ਜਾਵਾਂਗੇ, ਸਾਨੂੰ ਲੱਗਦਾ ਕਿ ਕਿਸੇ ਹੋਰ ਦਾ ਵੀ ਨਾਮ ਸਾਹਮਣੇ ਆ ਸਕਦਾ।
ਤੇ ਐਨਡੀਪੀਐਸ ਦਾ ਮਾਮਲਾ ਕਿ ਰਿਮਾਂਡ ਕਿਤਨੇ ਦਿਨ ਦਾ ਹੈਗਾ?
ਅਸੀਂ ਇਹਨੂੰ ਅ, ਅੱਜ ਹੀ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ, ਸਾਨੂੰ ਤਿੰਨ ਦਿਨ ਦਾ ਰਿਮਾਂਡ ਮਿਲਿਆ ਹੈ।
ਸ਼ੁਕਰੀਆ।
ਰਾਈਟ।